ਮੈਂ ਪਰਮਿੰਦਰ ਕੌਰ, ਹੈਡਮਿਸਟਰੈਸ, ਸਰਕਾਰੀ ਹਾਈ ਸਕੂਲ ਰਾਮਗੜ੍ਹ ਮੋਤੀ ਬਾਗ, ਪਟਿਆਲਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਇਸ ਸੂਬੇ ਦੇ ਵਿਦਿਆਰਥੀਆਂ ਬਾਰੇ ਸੋਚ ਕੇ, ਇਸ ਸੂਬੇ ਦੀ ਵਿੱਦਿਆ ਬਾਰੇ ਸੋਚ ਕੇ ਸਿੱਖਿਆ ਵਿਭਾਗ ਦੇ ਸਮੂਹ ਸਕੂਲ ਮੁਖੀਆਂ ਨੂੰ ਟ੍ਰੇਨਿੰਗ ਲਈ ਖਾਸ ਸੰਸਥਾਵਾਂ ਵਿੱਚ ਭੇਜਣ ਬਾਰੇ ਸੋਚਿਆ ਅਤੇ ਇਸ ਉਪਰਾਲੇ ਨੂੰ ਪੂਰਾ ਕੀਤਾ। ਮੈਂ ਪੰਜਾਬ ਸਰਕਾਰ ਵੱਲੋਂ ਭੇਜੇ ਪਹਿਲੇ ਬੈਚ ਵਿੱਚ ਇਹ ਟ੍ਰੇਨਿੰਗ IIM Ahmedabad ਵਿਖੇ ਲਈ। ਇੱਕ ਯੂਨੀਕ ਮਾਹੌਲ ਸੀ ਉੱਥੇ ਔਰ ਇੱਕ ਵਿਲੱਖਣ ਐਕਸਪੀਰੀਅੰਸ ਸੀ। ਉਸ ਮਾਹੌਲ 'ਚ ਜਾ ਕੇ ਸਾਨੂੰ ਬਹੁਤ ਅਲੱਗ ਚੀਜ਼ਾਂ ਸਿੱਖਣ ਨੂੰ ਮਿਲੀਆਂ, ਜਿਨ੍ਹਾਂ ਨੂੰ ਅਸੀਂ ਆ ਕੇ ਫਿਰ ਆਪਣੀ ਇੰਸਟੀਟਿਊਸ਼ਨ 'ਤੇ ਲਾਗੂ ਕੀਤਾ। ਇਹ ਸਿੱਖਿਆ ਕਿ ਕਿਵੇਂ ਅਸੀਂ ਅਧਿਆਪਕਾਂ ਨੂੰ ਨਾਲ ਲੈ ਕੇ ਪਰਿਵਾਰ ਵਾਂਗ ਇੱਕ ਟੀਮ ਬਣਾ ਕੇ ਇਸ ਐਜੂਕੇਸ਼ਨ ਨੂੰ ਨੇਪਰੇ ਚਾੜ੍ਹਨਾ ਹੈ, ਇਸ ਸੰਸਥਾ ਦੇ ਮਾਹੌਲ ਨੂੰ ਵਧੀਆ ਕਰਨਾ ਹੈ, ਕਿਸ ਤਰ੍ਹਾਂ ਅਸੀਂ ਬੱਚਿਆਂ ਦੀਆਂ ਪ੍ਰੋਬਲਮਸ ਨੂੰ ਜੜ੍ਹ ਤੱਕ ਜਾ ਕੇ ਉਹਨਾਂ ਨੂੰ ਸਕੂਲਾਂ ਨਾਲ ਜੋੜਨਾ ਹੈ, ਜਿਸ ਨਾਲ ਸਾਡੀ ਐਨਰੋਲਮੈਂਟ ਵਿੱਚ ਵੀ ਵਾਧਾ ਹੁੰਦਾ ਹੈ, ਬੱਚਿਆਂ ਦਾ ਆਪਣੇ ਟੀਚਰਸ ਨਾਲ ਸਕੂਲ ਪ੍ਰਤੀ ਪਿਆਰ ਵੱਧਦਾ ਹੈ ਅਤੇ ਉਹ ਡੇਲੀ ਸਕੂਲ ਆਉਣਾ ਪਸੰਦ ਕਰਦੇ ਹਨ। ਜਿਵੇਂ ਇਸੇ ਤਰ੍ਹਾਂ ਅਸੀਂ ਆਪਣੀ ਐਜੂਕੇਸ਼ਨ ਨੂੰ ਐਕਟੀਵਿਟੀ ਬੇਸਡ ਬਣਾਇਆ ਹੈ ਕਿ ਬੱਚਿਆਂ ਦੀ ਅਟੈਚਮੈਂਟ ਐਜੂਕੇਸ਼ਨ ਨਾਲ ਬਣੀ ਰਹੇ ਔਰ ਉਹ ਕੁਛ ਆਪਣੇ ਤੋਂ ਕੁਛ ਕਰਨਾ ਚਾਹੁਣ। ਇਸ ਨਾਲ ਸਕੂਲ ਦਾ ਮਾਹੌਲ ਵੀ ਵਧੀਆ ਹੁੰਦਾ ਹੈ। ਆਫ ਕੋਰਸ ਕਿ ਇਹਦੇ ਨਾਲ ਸਕੂਲ ਦੀ ਵੀ ਡਿਵੈਲਪਮੈਂਟ ਹੁੰਦੀ ਹੈ। ਜਦੋਂ ਅਸੀਂ IIM ਤੋਂ ਟ੍ਰੇਨਿੰਗ ਲੈ ਕੇ ਵਾਪਸ ਆਏ ਤਾਂ ਮੈਂ ਖੁਦ ਨੋਟਿਸ ਕੀਤਾ ਕਿ ਜਿੱਥੇ 20% ਵੀ ਮੈਨੂੰ ਕਲੈਰਿਟੀ ਨਹੀਂ ਹੁੰਦੀ ਸੀ, ਉਹ ਬਿਲਕੁਲ ਕਲੀਅਰ ਹੋ ਗਿਆ ਸੀ ਮੇਰਾ ਮਾਈਂਡ ਕਿ ਇਹ ਡਿਸੀਜਨ ਅਸੀਂ ਕਿਸ ਤਰ੍ਹਾਂ ਲੈਣੇ ਆ, ਮੈਂ ਆਪਣੇ ਟੀਮ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਹੈ, ਅਸੀਂ ਆਪਣੇ ਸਟੂਡੈਂਟਸ ਦੀ ਪ੍ਰੋਬਲਮਸ ਕਿਵੇਂ ਸੋਲਵ ਕਰਨੀ ਹੈ। ਤਾਂ ਮੈਨੇਜਮੈਂਟ 'ਚ ਬਹੁਤ ਹੀ ਕਲੈਰਿਟੀ ਆ ਗਈ ਸੀ ਉਸ ਟ੍ਰੇਨਿੰਗ ਤੋਂ ਬਾਅਦ। ਤਾਂ ਇਸ ਤਰ੍ਹਾਂ ਨਾਲ ਸਾਨੂੰ ਉਹਦੀ ਹੈਲਪ ਹੋਈ ਕਿ ਸਾਰੇ ਡਿਸੀਜਨ ਅਸੀਂ ਈਜ਼ਲੀ ਲੈਣ ਲੱਗ ਗਏ ਔਰ ਆਪਣੇ ਸਕੂਲ ਲਈ ਅਸੀਂ ਵਧੀਆ ਕੰਮ ਕਰ ਰਹੇ ਹਾਂ। ਅੰਤ ਵਿੱਚ ਮੈਂ ਸਿੱਖਿਆ ਦੇ ਮਿਆਰ ਨੂੰ ਦਿਨ ਬ ਦਿਨ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਦਾ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।